ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪਾਸੇ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਵੱਲੋਂ ਹੁਕਮ ਸੁਣਾਇਆ ਜਾਂਦਾ ਹੈ, ਦੂਸਰੇ ਪਾਸੇ ਇਸੇ ਹੁਕਮ ਨੂੰ ਕੱਟ ਦਿੱਤਾ ਜਾਂਦਾ ਹੈ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਦੀ ਕਮੇਟੀ ਵੱਲੋਂ। ਕਿਉਂ ਕੱਟਿਆ ਜਾਂਦਾ ਹੈ, ਇਸ ਦੇ ਬਾਰੇ ਜਾਣਕਾਰੀ ਤੁਹਾਨੂੰ ਅੱਗੇ ਦਵਾਂਗੇ। ਪਰ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਦੇ ਹੁਕਮਾਂ ਨੂੰ ਵੀ ਕੱਟ ਦਿੱਤਾ ਗਿਆ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਪੰਜ ਪਿਆਰਿਆਂ ਦੇ ਵੱਲੋਂ। ਇਹਨਾਂ ਪੰਜ ਪਿਆਰਿਆਂ ਵੱਲੋਂ ਜੋ ਹੁਕਮ ਦਿੱਤਾ ਗਿਆ, ਉਸ ਦੇ ਵਿੱਚ ਇਹਨਾਂ ਨੇ ਤਖਤ ਸ੍ਰੀ ਪਟਨਾ ਸਾਹਿਬ ਦੇ ਹੁਕਮਾਂ ਨੂੰ ਵੀ ਕੱਟ ਦਿੱਤਾ ਗਿਆ। ਛੋਟੇ ਜਿਹੇ ਰੂਪ ਦੇ ਵਿੱਚ ਤੁਹਾਨੂੰ ਇਸ ਸਾਰੇ ਵਿਵਾਦ ਦਾ ਕਾਰਨ ਦੱਸੂਗਾ, ਆਖਰ ਇਸ ਦੀ ਜੜ ਕੀ ਹੈ ਔਰ ਇਹ ਵਿਵਾਦ ਪੈਦਾ ਕਿਵੇਂ ਹੋਇਆ। ਪਰ ਦੂਸਰੀ ਜਾਣਕਾਰੀ ਤੁਹਾਨੂੰ ਦੱਸਾਂਗੇ, ਸਰਦਾਰ ਸੁਖਪਾਲ ਸਿੰਘ ਖਹਿਰਾ ਇਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਨਿਸ਼ਾਨੇ ਸਾਧੇ ਨੇ ਔਰ ਦੂਸਰੇ ਪਾਸੇ ਇਹ ਪੰਜਾਬ ਦੇ ਕਿਸਾਨਾਂ ਦੇ ਨਾਲ ਵੀ ਡਟ ਕੇ ਖੜ ਚੁੱਕੇ ਨੇ, ਕਿਉਂਕਿ ਅੱਜ ਦੀ ਤਰੀਕ ਦੇ ਵਿੱਚ ਪੰਜਾਬ ਦੇ ਵਿੱਚ ਚੌਵੀ ਹਜ਼ਾਰ ਏਕੜ ਜੋ ਖੇਤੀਯੋਗ ਜ਼ਮੀਨ ਹੈ, ਜਿਸ ਦੇ ਉੱਤੇ ਹਰ ਸਾਲ ਖੇਤੀ ਹੁੰਦੀ ਹੈ, ਉਸ ਖੇਤੀ ਵਾਲੀ ਜ਼ਮੀਨ ਦੇ ਉੱਤੇ ਸਰਕਾਰ ਕਬਜ਼ਾ ਕਰਨਾ ਚਾਹੁੰਦੀ ਹੈ। ਉਸ ਨੂੰ ਅਰਬਨ ਡਿਵੈਲਪਮੈਂਟ ਦਾ ਨਾਮ ਦੇ ਕੇ ਉਸ ਤੇ ਕੋਈ ਨਵਾਂ ਸ਼ਹਿਰ ਉਸਾਰਨਾ ਚਾਹੁੰਦੀ ਹੈ, ਜਿਸ ਨੂੰ ਅਰਬਨ ਸਿਟੀ ਦਾ ਨਾਮ ਦਿੱਤਾ ਜਾਵੇਗਾ। ਅਮਰੀਕਾ ਤੋਂ ਵੀ ਸਿੱਖਾਂ ਵਾਸਤੇ ਇੱਕ ਵੱਡੀ ਖਬਰ ਸਾਹਮਣੇ ਆਉਂਦੀ ਹੈ, ਜਾਣਕਾਰੀ ਵਿਸਤਾਰ ਸਹਿਤ ਤੁਹਾਨੂੰ ਦੱਸਾਂਗੇ। ਸੋ ਆਓ ਅੱਜ ਦੇ ਇਸ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਇਸ ਚੈਨਲ ਦੇ ਉੱਤੇ ਅਕਸਰ ਹੀ ਅਸੀਂ ਪੰਜਾਬੀ ਦੇ ਵਿੱਚ ਵੀਡੀਓ ਬਣਾਉਂਦੇ ਹਾਂ, ਇਸ ਕਰਕੇ ਉਮੀਦ ਕਰਾਂਗੇ ਤੁਸੀਂ ਸਾਡੇ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰੋਗੇ। ਸਾਰਿਆਂ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ, ਕਾਰਜਕਾਰੀ ਜਥੇਦਾਰ ਭਾਈ ਕੁਲਦੀਪ ਸਿੰਘ ਗੜਗੱਜ ਵੱਲੋਂ ਜਿਹੜੇ ਹੁਕਮ ਜਾਰੀ ਹੋਏ ਨੇ। ਇਹਨਾਂ ਵੱਲੋਂ ਜਿਹੜਾ ਹੁਕਮ ਸੁਣਾਇਆ ਗਿਆ, ਪਹਿਲਾਂ ਤਾਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਵੀ ਇੱਥੇ ਇਹਨਾਂ ਨੂੰ ਜਿਹੜੀ ਸਜ਼ਾ ਸੁਣਾਈ ਗਈ ਸੀ, ਉਸ ਸਜ਼ਾ ਤੋਂ ਇਹਨਾਂ ਨੂੰ ਮਾਫੀ ਦੇ ਦਿੱਤੀ ਗਈ ਅਤੇ ਉਹਨਾਂ ਨੂੰ ਪੰਜ ਸੌ ਇੱਕ ਰੁਪਏ ਦੀ ਦੇਗ ਕਰਾ ਕੇ ਘਰ ਜਾਣ ਵਾਸਤੇ ਕਹਿ ਦਿੱਤਾ ਗਿਆ ਕਿ ਅਤੇ ਕਿਹਾ ਕਿ ਤੁਸੀਂ ਸਿੱਖ ਰਹਿਤ ਮਰਿਆਦਾ ਦੇ ਅਨੁਸਾਰ ਧਰਮ ਪ੍ਰਚਾਰ ਕਰੋ। ਚਲੋ ਇਸ ਤੋਂ ਇਲਾਵਾ ਅਗਲੀ ਖਬਰ ਤੁਹਾਨੂੰ ਦੱਸਦੇ ਹਾਂ ਜਿਹੜੀ ਤਖਤਾਂ ਦੀ ਲੜਾਈ ਦੇ ਨਾਲ ਜੁੜੀ ਹੋਈ ਹੈ। ਅੱਜ ਦੀ ਤਰੀਕ ਦੇ ਵਿੱਚ ਜਿਹੜੇ ਤਖਤਾਂ ਦੇ ਜਥੇਦਾਰ ਨੇ, ਇਹ ਇੱਕ ਦੂਸਰੇ ਦੇ ਨਾਲ ਲੜ ਰਹੇ ਨੇ ਜਾਂ ਕਮੇਟੀਆਂ ਨੇ ਜੋ ਤਖਤਾਂ ਦੀਆਂ, ਉਹ ਇੱਕ ਦੂਸਰੇ ਦੇ ਨਾਲ ਲੜਾਈ ਕਰ ਰਹੀਆਂ ਨੇ। ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਵੱਲੋਂ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ, ਗਿਆਨੀ ਰਣਜੀਤ ਸਿੰਘ ਗੌਹਰ ਜੀ ਦੇ ਮਾਮਲੇ ਦੇ ਵਿੱਚ ਇੱਕ ਫੈਸਲਾ ਸੁਣਾਇਆ ਗਿਆ। ਇਹ ਫੈਸਲਾ ਕੀ ਸੀ ਔਰ ਰਣਜੀਤ ਸਿੰਘ ਗੌਹਰ ਦਾ ਕੀ ਮਾਮਲਾ ਸੀ, ਪਹਿਲਾਂ ਇਹ ਸੁਣ ਲਓ। ਸਾਲ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਤੋਂ ਇੱਕ ਡਾਕਟਰ ਸਾਹਿਬ ਗੁਰਿੰਦਰ ਸਿੰਘ ਜੀ ਪਟਨਾ ਸਾਹਿਬ ਜਾਂਦੇ ਨੇ ਔਰ ਉੱਥੇ ਜਾ ਕੇ ਤਕਰੀਬਨ ਪੰਜ ਕਰੋੜ ਰੁਪਏ ਦੀ ਰਾਸ਼ੀ ਦਾ ਜਿਹੜਾ ਸਮਾਨ ਉਹ ਡੋਨੇਟ ਕਰਦੇ ਨੇ, ਜਿਸ ਦੇ ਵਿੱਚ ਇੱਕ ਸੋਨੇ ਦੀ ਸ਼੍ਰੀ ਸਾਹਿਬ ਹੁੰਦੀ ਹੈ। ਇਸ ਸ਼੍ਰੀ ਸਾਹਿਬ ਨੂੰ ਲੈ ਕੇ ਡਾਕਟਰ ਸਾਹਿਬ ਵੱਲੋਂ ਇਹ ਇਲਜ਼ਾਮ ਲਾਏ ਜਾਂਦੇ, ਜਿਹੜੀ ਸ਼੍ਰੀ ਸਾਹਿਬ ਸੋਨੇ ਦੀ ਸ਼੍ਰੀ ਸਾਹਿਬ ਦਿੱਤੀ ਗਈ ਸੀਗੀ ਜਥੇਦਾਰ ਭਾਈ ਰਣਜੀਤ ਸਿੰਘ ਗੌਹਰ ਜੀ ਨੂੰ, ਤਾਂ ਰਣਜੀਤ ਸਿੰਘ ਗੌਹਰ ਜੀ ਬਾਅਦ ਦੇ ਵਿੱਚੋਂ ਮੁੱਕਰ ਜਾਂਦੇ ਨੇ, ਉਹਨਾਂ ਨੂੰ ਕੋਈ ਵੀ ਸੋਨੇ ਦੀ ਸ਼੍ਰੀ ਸਾਹਿਬ ਨਹੀਂ ਦਿੱਤੀ ਗਈ ਅਤੇ ਉਹਨਾਂ ਨੂੰ ਇੱਕ ਸਧਾਰਨ ਸ਼੍ਰੀ ਸਾਹਿਬ ਦਿੱਤੀ ਗਈ, ਜਿਸ ਤੋਂ ਬਾਅਦ ਜਥੇਦਾਰ ਭਾਈ ਰਣਜੀਤ ਸਿੰਘ ਗੌਹਰ ਦੇ ਉੱਤੇ ਭ੍ਰਸ਼ਟਾਚਾਰ ਦੇ ਆਰੋਪ ਲੱਗੇ, ਜਿਸ ਤੋਂ ਬਾਅਦ ਮਾਮਲਾ ਪੁਲਿਸ ਕੇਸ ਤੱਕ ਪਹੁੰਚ ਗਿਆ। ਫਿਰ ਪੁਲਿਸ ਕੇਸ ਦੇ ਵਿੱਚ ਗੁਰਦੁਆਰਾ ਕਮੇਟੀਆਂ ਨੇ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੇ ਵਿੱਚ ਪਹੁੰਚ ਕੇ ਸ਼ਮੂਲੀਅਤ ਕੀਤੀ। ਇਸ ਤੋਂ ਬਾਅਦ ਇਸ ਮਸਲੇ ਉੱਤੇ ਕਮੇਟੀ ਬਣਾਈ ਗਈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਔਰ ਉਸ ਕਮੇਟੀ ਨੂੰ ਉਸਨੇ ਜਾਂਚ ਕਰਕੇ ਭੇਜਣਾ ਸੀ ਕਿ ਕੌਣ ਸਹੀ ਬੋਲਦਾ ਹੈ, ਕੌਣ ਗਲਤ, ਪਰ ਉਸ ਕਮੇਟੀ ਨੇ ਅੱਜ ਤੱਕ ਕੋਈ ਵੀ ਜਾਂਚ ਰਿਪੋਰਟ ਨਹੀਂ ਸੌਂਪੀ ਸ਼੍ਰੀ ਅਕਾਲ ਤਖਤ ਸਾਹਿਬ। ਇਸ ਤੋਂ ਇਲਾਵਾ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇੱਕ ਹੋਰ ਸਾਬਕਾ ਜੱਜ ਨੇ ਉਹਨਾਂ ਦੇ ਹੱਕ ਦੇ ਵਿੱਚ, ਮਤਲਬ ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਬਣਾਈ ਗਈ। ਫਿਰ ਉਹਨਾਂ ਨੇ ਜਾਂਚ ਕੀਤੀ, ਰਿਪੋਰਟ ਸ਼੍ਰੀ ਅਕਾਲ ਤਖਤ ਸਾਹਿਬ ਸੌਂਪੀ। ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਭਾਈ ਰਣਜੀਤ ਸਿੰਘ ਗੌਹਰ ਜਿਹੜੇ ਨੇ, ਇਹ ਇਹਨਾਂ ਦੇ ਉੱਤੇ ਜਿਹੜੇ ਇਲਜ਼ਾਮ ਲੱਗੇ ਨੇ, ਇਹਨਾਂ ਦਾ ਕੋਈ ਵੀ ਸਬੂਤ ਉਹਨਾਂ ਨੂੰ ਨਹੀਂ ਮਿਲਿਆ। ਉਸ ਦੇ ਉੱਤੇ ਜਥੇਦਾਰ ਸਾਹਿਬ ਨੇ ਫੈਸਲਾ ਸੁਣਾਤਾ ਕਿ ਭਾਈ ਜਿਹੜੇ ਸਾਬਕਾ ਜਥੇਦਾਰ ਨੇ ਗੌਹਰ ਸਾਹਿਬ, ਇਹਨਾਂ ਦੀਆਂ ਜਿਹੜੀਆਂ ਸੇਵਾਵਾਂ ਨੇ ਇਹਨਾਂ ਨੂੰ ਵਾਪਸ ਦਿੱਤੀਆਂ ਜਾਂਦੀਆਂ। ਪਰ ਦੂਜੇ ਪਾਸੇ ਜਦ ਇਹ ਹੁਕਮ ਹੋਇਆ ਤਾਂ ਇਸ ਦੀ ਜਿਹੜੀ ਕਾਟ ਕਰ ਦਿੱਤੀ ਗਈ ਪਟਨਾ ਸਾਹਿਬ ਦੀ ਕਮੇਟੀ ਵੱਲੋਂ। ਜਿਹੜੇ ਰਣਜੀਤ ਸਿੰਘ ਗੌਹਰ ਨੇ, ਅਸੀਂ ਇਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਹੋਇਆ। ਅਕਾਲ ਤਖਤ ਸਾਹਿਬ ਤੋਂ ਵੀ ਇਹਨਾਂ ਦੀਆਂ ਸੇਵਾਵਾਂ ਦੇ ਉੱਤੇ ਸੰਪੂਰਨ ਰੋਕ ਲਾ ਦਿੱਤੀ ਗਈ ਸੀ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਹੀ। ਤਾਂ ਅਕਾਲ ਤਖਤ ਸਾਹਿਬ ਦੇ ਵਿੱਚ ਉਸ ਸਮੇਂ ਜਥੇਦਾਰ ਸਨ ਗਿਆਨੀ ਹਰਪ੍ਰੀਤ ਸਿੰਘ ਜੀ। ਅਕਾਲ ਤਖਤ ਸਾਹਿਬ ਵੱਲੋਂ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਜਥੇਦਾਰ ਰਣਜੀਤ ਸਿੰਘ ਗੌਹਰ ਦੀਆਂ ਸੇਵਾਵਾਂ ਦੇ ਉੱਤੇ ਰੋਕ ਲਾ ਦਿੱਤੀ ਗਈ ਸੀ ਅਤੇ ਜਿਹੜੇ ਪਟਨਾ ਸਾਹਿਬ ਦੇ ਉਸ ਸਮੇਂ ਦੇ ਸਾਬਕਾ ਜਥੇਦਾਰ ਸੀ ਭਾਈ ਇਕਬਾਲ ਸਿੰਘ ਅਤੇ ਉਹਨਾਂ ਦੇ ਕਈ ਹੋਰ ਸਾਥੀ, ਉਹਨਾਂ ਦੇ ਉੱਤੇ ਉਹਨਾਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਸੀਗਾ। ਹੁਣ ਪਟਨਾ ਸਾਹਿਬ ਦੀ ਕਮੇਟੀ ਕਹਿੰਦੀ ਕਿ ਜੋ ਉਸ ਸਮੇਂ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਫੈਸਲਾ ਹੋਇਆ ਸੀ ਉਹੀ ਇਨ ਬਿਨ ਲਾਗੂ ਰਹੇ ਅਤੇ ਉਸ ਦੇ ਵਿੱਚ ਕੋਈ ਵੀ ਫੇਰਬਦਲ ਨਹੀਂ ਹੋਣੀ ਚਾਹੀਦੀ, ਅਸੀਂ ਇਸ ਹੁਕਮ ਨੂੰ ਨਹੀਂ ਮੰਨਦੇ। ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਹੁਕਮ ਕਾਟ ਉਹਦੀ ਕਾਟ ਕਰ ਦਿੱਤੀ। ਹੁਣ ਪਟਨਾ ਸਾਹਿਬ ਦੇ ਹੁਕਮਾਂ ਦੀ ਜਿਹੜੀ ਪਟਨਾ ਸਾਹਿਬ ਤੋਂ ਜਿਹੜੇ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਜਿਹੜਾ ਹੁਕਮ ਸੁਣਾਇਆ ਗਿਆ, ਇਸ ਦੀ ਜਿਹੜੀ ਕਾਟ ਹੈ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਪੰਜ ਪਿਆਰਿਆਂ ਨੇ ਪਟਨਾ ਸਾਹਿਬ ਦੇ ਹੁਕਮਾਂ ਦੀ ਜਿਹੜੀ ਹੈ ਕਾਟ ਕਰ ਦਿੱਤੀ ਹੈ। ਇਸ ਤੋਂ ਇਲਾਵਾ ਤਖਤ ਸ੍ਰੀ ਦਮਦਮਾ ਸਾਹਿਬ ਦੇ ਪੰਜ ਪਿਆਰਿਆਂ ਨੇ ਵੀ ਤਖਤ ਸ੍ਰੀ ਹਰਮੰਦਰ ਸਾਹਿਬ ਪਟਨਾ ਸਾਹਿਬ ਦੇ ਜਿਹੜੇ ਪੰਜ ਪਿਆਰੇ ਵੱਲੋਂ ਜਿਹੜਾ ਹੁਕਮ ਸੁਣਾਇਆ ਗਿਆ ਸੀ ਉਸ ਦੀ ਕਾਟ ਕਰ ਦਿੱਤੀ ਹੈ। ਜਿੰਨੇ ਵੀ ਤਖਤ ਨੇ ਉਹ ਇੱਕ ਦੂਸਰੇ ਦੇ ਹੁਕਮਾਂ ਦੀ ਕਾਟ ਕਰੀ ਜਾਂਦੇ ਨੇ। ਅੱਜ ਦੀ ਤਰੀਕ ਦੇ ਵਿੱਚ ਇਹ ਜਿਹੜਾ ਮਾਮਲਾ ਹੈ ਇੰਟਰਨੈਸ਼ਨਲ ਮੀਡੀਆ ਤੱਕ ਪਹੁੰਚ ਚੁੱਕਾ ਹੈ। ਇਸ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਕੀ ਮੋੜ ਆਉਂਦਾ ਹੈ ਕੀ ਨਹੀਂ, ਪਰ ਇੱਥੇ ਬਹੁਤ ਸਾਰੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਹੋਰ ਜਾਣਕਾਰੀ ਦੱਸਾਂਗੇ। ਤਖਤ ਸ੍ਰੀ ਪਟਨਾ ਸਾਹਿਬ ਦੇ ਵਿੱਚ ਕੁਝ ਅਜਿਹੇ ਗ੍ਰੰਥੀ, ਕੁਝ ਅਜਿਹੇ ਪ੍ਰਚਾਰਕ ਜਿਹੜੇ ਕੰਮ ਕਰਦੇ ਨੇ ਜਿਨ੍ਹਾਂ ਦੇ ਉੱਤੇ ਬਹੁਤ ਬੁਰੇ-ਬੁਰੇ ਇਲਜ਼ਾਮ ਲੱਗੇ ਹੋਏ ਨੇ। ਉਹ ਸਾਰੇ ਇਲਜ਼ਾਮ ਐਸਜੀਪੀਸੀ ਨੇ ਆਪਣੀ ਇੱਕ ਪੋਸਟ ਦੇ ਵਿੱਚ ਸਾਂਝੇ ਕੀਤੇ ਨੇ। ਉਸ ਦੇ ਉੱਤੇ ਵੀ ਤੁਹਾਨੂੰ ਅਗਲੇ ਵੀਡੀਓ ਦੇ ਵਿੱਚ ਜਾਣਕਾਰੀ ਜ਼ਰੂਰ ਦਵਾਂਗੇ। ਹੁਣ ਆਪਾਂ ਇੱਥੇ ਵੀਡੀਓ ਦੇਖ ਲੈਂਦੇ ਹਾਂ ਸੁਖਪਾਲ ਸਿੰਘ ਖਹਿਰਾ ਦਾ। ਸੁਖਪਾਲ ਸਿੰਘ ਖਹਿਰਾ ਨੇ ਪੰਜਾਬ ਦੇ ਵਿੱਚ ਜਿਹੜੀ ਚੌਵੀ ਹਜ਼ਾਰ ਏਕੜ ਜ਼ਮੀਨ ਐਕਵਾਇਰ ਹੋ ਰਹੀ ਹੈ, ਇਸ ਜ਼ਮੀਨ ਦੇ ਉੱਤੇ ਆਪਣੀ ਕੀ ਰਾਏ ਰੱਖੀ, ਪੰਜਾਬ ਸਰਕਾਰ ਦੇ ਉੱਤੇ ਵੀ ਇਹਨਾਂ ਨੇ ਨਿਸ਼ਾਨਾ ਸਾਧਿਆ ਅਤੇ ਦੱਸਿਆ ਕਿ ਪੰਜਾਬ ਸਰਕਾਰ ਕਿਸ ਪ੍ਰਕਾਰ ਦੇ ਨਾਲ ਕਿਸਾਨਾਂ ਦੀ ਜਿਹੜੀ ਜ਼ਮੀਨ ਹੈ ਉਹ ਖੋਹ ਰਹੀ ਹੈ। ਪੰਜਾਬ ਦੇ ਜਿਹੜੇ ਲੋਕਾਂ ਦੇ ਹੱਕ ਨੇ ਉਹ ਲੁੱਟੇ ਜਾ ਰਹੇ ਨੇ। ਕਦੇ ਦਿੱਲੀ ਦੇ ਬਾਣੀਏ ਆ ਜਾਂਦੇ ਨੇ, ਕਦੇ ਲਾਲੇ ਆ ਜਾਂਦੇ ਨੇ ਔਰ ਪੰਜਾਬ ਦੇ ਵਿੱਚ ਆ ਕੇ ਲੋਕਾਂ ਦੇ ਜਿਹੜੇ ਹੱਕ ਨੇ ਉਹ ਲੁੱਟ ਰਹੇ ਨੇ। ਇਸ ਤੋਂ ਇਲਾਵਾ ਇਹਨਾਂ ਨੇ ਇਹ ਵੀ ਗੱਲ ਦੱਸੀ ਕਿ ਪੰਜਾਬ ਦੇ ਵਿੱਚ ਜਿਹੜੇ ਅਫਸਰ ਨੇ, ਇਹ ਅਫਸਰ ਪ੍ਰਵਾਸੀਆਂ ਨੂੰ ਲਾਇਆ ਜਾ ਰਿਹਾ। ਭਗਵੰਤ ਮਾਨ ਸਰਕਾਰ ਦੀ ਸਰਾਸਰ ਨਲਾਇਕੀ ਹੈ। ਸੁਖਪਾਲ ਸਿੰਘ ਖਹਿਰਾ ਦਾ ਇਹ ਵੀਡੀਓ ਸੁਣ ਲਓ ਜਰਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਬੜੇ ਹੀ ਇੱਕ ਸੰਜੀਦਾ ਮੁੱਦੇ ਤੇ ਸਾਰੇ ਇਕੱਤਰ ਹਾਂ। ਸੱਦਾ ਪੱਤਰ ਸਾਨੂੰ ਸਰਦਾਰ ਜਗਰੂਪ ਸਿੰਘ ਜੀ ਹਸਨਪੁਰ ਔਰ ਸਾਡੇ ਸਤਿਕਾਰਯੋਗ ਸਟੇਜ ਉੱਪਰ ਬੈਠੇ ਕਿਸਾਨ ਆਗੂਆਂ ਨੇ ਦਿੱਤਾ। ਬੱਤੀਆਂ ਪਿੰਡਾਂ ਦੀ ਲਗਭਗ ਚੌਵੀ ਹਜ਼ਾਰ ਏਕੜ ਜ਼ਮੀਨ ਬੜੇ ਸ਼ਾਤਰ ਤਰੀਕੇ ਨਾਲ ਅਕਵਾਇਰ ਕਰਨ ਦੀ, ਤੁਹਾਡੇ ਕੋਲੋਂ ਖੋਹਣ ਦੀ ਤਿਆਰੀ ਸਰਕਾਰ ਨੇ ਕੀਤੀ ਹੋਈ। ਨੋਟੀਫਿਕੇਸ਼ਨ ਇਸ਼ੂ ਕਰਤੀ ਆ, ਪਿੰਡਾਂ ਦੇ ਨਾਮ, ਖਸਰਾ ਨੰਬਰ, ਸਭ ਕੁਝ ਜਗ ਜ਼ਾਹਰ ਹੋ ਗਿਆ। ਪਹਿਲੀ ਗੱਲ ਤਾਂ ਪੰਜਾਬ ਬਹੁਤ ਛੋਟਾ ਸੂਬਾ ਵਾ, ਸਾਡੀ ਬੜੀ ਉਪਜਾਊ ਜ਼ਮੀਨ ਹੈ ਔਰ ਖੇਤੀ ਜਿਹੜੀ ਆ, ਇਹਦਾ ਰਕਬਾ ਕਿਉਂਕਿ ਅਰਬਨਾਈਜੇਸ਼ਨ ਹੋਈ, ਸ਼ਹਿਰੀਕਰਨ ਹੋਇਆ ਸੂਬੇ ਦਾ, ਕਾਫੀ ਅਰਸੇ ਤੋਂ ਘਟਦਾ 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 ਜਾ ਰਿਹਾ ਵਾ। ਔਰ ਇਹ ਤੋਂ ਇਲਾਵਾ ਜਿਹੜੇ ਨੈਸ਼ਨਲ ਕੋਈ ਪ੍ਰੋਜੈਕਟਸ ਆਉਂਦੇ ਨੇ, ਚਾਹੇ ਉਹ ਇੰਡਸਟਰੀ ਆਉਂਦੀ ਆ, ਚਾਹੇ ਉਹ ਹਾਈਵੇ ਦੇ ਨੈਟਵਰਕ ਆਉਂਦੇ ਨੇ ਜਿਹੜੇ ਭਾਰਤ ਮਾਲਾ ਦੇ ਅਧੀਨ ਆਏ ਜਾਂ ਕੁਝ ਆਏ ਆ, ਜੋ ਦਿੱਲੀ ਕਟੜਾ ਵਗੈਰਾ, ਤੁਸੀਂ ਦੇਖ ਰਹੇ ਹੋ ਕਿ ਹਰ ਪੰਜ ਸੱਤ ਦਸ ਕਿਲੋਮੀਟਰ ਬਾਅਦ ਜ਼ਮੀਨਾਂ ਅਕਵਾਇਰ ਕੀਤੀਆਂ ਗਈਆਂ ਕਿਸਾਨਾਂ ਦੀਆਂ ਤੇ ਉਹਨਾਂ ਨੂੰ ਇਸ ਕੰਮ ਵਾਸਤੇ ਇਸਤੇਮਾਲ ਕੀਤਾ ਗਿਆ। ਜ਼ਮੀਨਾਂ ਜਿਹੜੀਆਂ ਲੈਜੀਟੀਮੇਟਲੀ ਅਕਵਾਇਰ ਹੋਈਆਂ ਬਕਾਇਦਾ ਕਾਨੂੰਨ ਦੇ ਤਹਿਤ, ਉਹਨਾਂ ਦੇ ਵੀ ਪੈਸੇ ਲੋਕੀ ਹਲੇ ਤੱਕ ਟੱਕਰਾਂ ਮਾਰਦੇ ਫਿਰਦੇ ਨੇ। ਬਹੁਤ ਉਹਦੀਆਂ ਅਪੀਲਾਂ, ਦਲੀਲਾਂ, ਲੰਬਾ ਅਰਸਾ ਉਹ ਲੰਘ ਜਾਂਦਾ। ਲੇਕਿਨ ਆਹ ਜਿਹੜੀ ਭਗਵੰਤ ਮਾਨ ਦੀ ਇਹ ਚਾਲ ਆ, ਇਹ ਬੇਸਿਕਲੀ ਲੈਂਡ ਮਾਫੀਆ ਦਾ ਕੰਮ ਆ। ਇਹ ਦਿੱਲੀ ਤੋਂ ਬੈਠੇ ਜਿਹੜੇ ਇਹਨਾਂ ਦੇ ਆਕਾ ਨੇ, ਕੇਜਰੀਵਾਲ ਤੇ ਸਿਸੋਡੀਆ, ਇਹ ਕੁਛ ਨਾ ਕੁਛ ਇਦਾਂ ਹੀ ਸੋਚਦੇ ਰਹਿੰਦੇ ਕਿ ਅਸੀਂ ਪੰਜਾਬ ਨੂੰ ਕਿਵੇਂ ਐਕਸਪਲੋਇਟ ਕਰਨਾ ਵਾ, ਕਿਉਂਕਿ ਰਹਿ ਗਿਆ ਸਾਲ ਡੇਢ ਇਹਨਾਂ ਦਾ। ਦਿੱਲੀਓਂ ਇਹਨਾਂ ਨੂੰ ਲੋਕਾਂ ਨੇ ਨਕਾਰ ਚੁੱਕੇ ਨੇ। ਇਹਨਾਂ ਨੂੰ ਐ ਲੱਗਦਾ ਕਿ ਪੰਜਾਬ ਚੋਂ ਜੋ ਕੁਝ ਅਸੀਂ ਹੁਣ ਕੱਢ ਸਕਦੇ ਹਾਂ, ਕੱਢ ਲਈਏ। ਕੱਲ ਪਰਸੋਂ ਉਹਨਾਂ ਨੇ ਸਾਡੇ ਤੇ ਦੋ ਹਮਲੇ ਕੀਤੇ ਨੇ ਡਾਇਰੈਕਟਲੀ। ਪਹਿਲਾ ਹਮਲਾ ਕੀਤਾ ਉਹਨਾਂ ਨੇ ਸਾਡੇ ਜੋ ਅਹਿਮ ਅਹੁਦੇ ਨੇ ਪੰਜਾਬ ਦੇ। ਵੈਸੇ ਤਾਂ ਅਨਆਫੀਸ਼ੀਅਲੀ ਉਹਨਾਂ ਨੇ ਪਹਿਲਾਂ ਹੀ, ਕੇਜਰੀਵਾਲ ਨੇ ਆਪਣਾ ਇੱਕ ਘਟੀਆ ਜਿਹਾ ਪੀਏ ਕੋਈ ਵੈਭਵ ਕੁਮਾਰ, ਜਿਸ ਨੇ ਇੱਕ ਮੈਂਬਰ ਪਾਰਲੀਮੈਂਟ ਸਵਾਤੀ ਮਾਲੀਵਾਲ ਨੂੰ ਢਿੱਡ 'ਚ ਲੱਤਾਂ ਮਾਰ ਕੇ ਕੁੱਟਿਆ, ਉੱਤੇ ਪਰਚਾ ਦਰਜ ਹੋਇਆ, ਜੇਲ੍ਹ ਗਿਆ, ਉਸ ਬੰਦੇ ਨੂੰ ਲਿਆ ਕੇ ਚੀਫ ਮਿਨਿਸਟਰ ਦੇ ਦਫ਼ਤਰ ਵਿੱਚ ਬਿਠਾ ਦਿੱਤਾ ਹੋਇਆ ਆਲਰੇਡੀ। ਫਿਰ ਦਿੱਲੀ ਦੇ ਜਿੱਦਾਂ ਕਿਹਾ ਨਕਾਰੇ ਹੋਏ ਆ ਸਿਸੋਡੀਆ ਤੇ ਸਤਿੰਦਰ ਜੈਨ, ਜਿਨ੍ਹਾਂ ਨੂੰ ਲੋਕਾਂ ਨੇ ਆਪਣੀਆਂ ਸੀਟਾਂ ਹਰਾਤੀਆਂ, ਵਿੱਚੇ ਕੇਜਰੀਵਾਲ ਹਰਾਤਾ, ਉਹ ਸਾਡੇ ਪੰਜਾਬ ਦੇ ਇੱਥੇ ਇੰਚਾਰਜ ਬਣਾ ਦਿੱਤੇ ਨੇ। ਰਾਜ ਸਭਾ ਦੇ ਮੈਂਬਰ ਸਾਡੇ ਪੰਜਾਬ ਤੋਂ ਗੈਰ ਪੰਜਾਬੀ, ਚਾਹੇ ਉਹ ਸੰਦੀਪ ਪਾਠਕ ਆ, ਚਾਹੇ ਰਾਘਵ ਚੱਢਾ, ਚਾਹੇ ਜਿੰਨੀਆਂ ਮਰਜ਼ੀ ਕਹਿਣ ਕਿ ਸਾਡੀਆਂ ਜੜ੍ਹਾਂ ਪੰਜਾਬ 'ਚ ਨੇ, ਲੇਕਿਨ ਹਨ ਗੈਰ ਪੰਜਾਬੀ, ਸਾਡੇ ਉਹ ਕਦੀ ਹੋ ਨਹੀਂ ਸਕਦੇ। ਅੱਜ ਪੰਜਾਬ 'ਚ ਜਿਹੜੇ ਅਹਿਮ ਪੋਜੀਸ਼ਨਸ ਆ, ਤੁਸੀਂ ਕਦੀ ਦੇਖੇ ਬੈਠੇ ਹੋ ਸਾਰੇ, ਪੰਜਾਬ ਦਾ ਚੀਫ ਮਿਨਿਸਟਰ ਆਮ ਤੌਰ ਤੇ ਪੂਰਨ ਤੌਰ ਤੇ ਗੁਰਸਿੱਖ ਹੋਇਆ ਕਰਦਾ ਸੀਗਾ। ਲੈ ਲਓ ਤੁਸੀਂ ਭਾਵੇਂ ਉੱਨੀ ਸੌ ਛਿਆਹਠ ਜਦੋਂ ਪੰਜਾਬ ਬਣਿਆ ਜਾਂ ਉਸ ਤੋਂ ਪਹਿਲਾਂ ਵੀ ਪਿੱਛੇ ਚੱਲ ਜਾਓ, ਜੁਆਇੰਟ ਪੰਜਾਬ ਦੇ ਵਿੱਚ ਵੀ ਸਰਦਾਰ ਪ੍ਰਤਾਪ ਸਿੰਘ ਖਹਿਰਾ ਕੈਰੋਂ ਐਕਸੈਟਰਾ ਸਾਰੇ, ਕਿਉਂਕਿ ਉਹਨਾਂ ਦੀ ਦਿੱਖ ਜਿਹੜੀ ਸੀ, ਪਰਸਨੈਲਿਟੀ ਇੱਕ ਅੱਛੀ ਹੋਣੀ ਚਾਹੀਦੀ ਸੀ, ਲੋਕਾਂ ਤੇ ਪ੍ਰਭਾਵ ਪੈਂਦਾ। ਅੱਜ ਸਾਡਾ ਮੁੱਖ ਮੰਤਰੀ ਇੱਕ ਟੋਪੀ ਵਾਲਾ, ਉਹ ਜਦੋਂ ਮਰਜ਼ੀ ਟੋਪੀ ਲਾਹ ਕੇ ਇੱਥੇ ਵਗਾ ਕੇ ਮਾਰਦਾ। ਨਾ ਉਹਨੂੰ ਕੋਈ ਕੇਸਾਂ ਦੀ ਰਿਸਪੈਕਟ ਆ, ਨਾ ਉਹਨੂੰ ਕੋਈ ਸਿੱਖੀ ਦੀ ਰਿਸਪੈਕਟ ਆ, ਨਾ ਉਹਨੂੰ ਪੰਜਾਬ ਤੇ ਨਾ ਉਹਨੂੰ ਕਿਸਾਨਾਂ ਦੀ ਰਿਸਪੈਕਟ ਆ। ਅੱਜ ਪੰਜਾਬ 'ਚ ਚੀਫ ਸੈਕਟਰੀ ਆਮ ਤੌਰ ਤੇ ਕੋਈ ਚੰਗਾ ਸਿੱਖ ਅਫਸਰ ਲੱਭ ਕੇ ਲਾਇਆ ਜਾਂਦਾ ਸੀਗਾ। ਸਾਡਾ ਅੱਜ ਜਿਹੜਾ ਚੀਫ ਸੈਕਟਰੀ ਆ, ਉਹ ਨਾਨ ਪੰਜਾਬੀ ਆ, ਗੈਰ ਪੰਜਾਬੀ। ਪੰਜਾਬ ਦਾ ਡੀਜੀਪੀ ਗੈਰ ਪੰਜਾਬੀ ਆ, ਪੰਜਾਬ ਦਾ ਹੋਮ ਸੈਕਟਰੀ ਗੈਰ ਪੰਜਾਬੀ ਆ। ਅੰਮ੍ਰਿਤਸਰ ਦਾ ਡੀਸੀ, ਹਮੇਸ਼ਾ ਇੱਕ ਪ੍ਰਥਾ ਸੀਗੀ ਕਿ ਉੱਥੇ ਕਿਉਂਕਿ ਦਰਬਾਰ ਸਾਹਿਬ ਆ ਤੇ ਸਿੱਖਾਂ ਦਾ ਇੱਕ ਕਿਸਮ ਦਾ ਮੱਕਾ ਮੰਨਿਆ ਜਾਂਦਾ, ਉੱਥੇ ਹਮੇਸ਼ਾ ਸਿੱਖ ਡੀਸੀ ਲਾਇਆ ਜਾਂਦਾ ਸੀ, ਕੋਈ ਪਰਵਾਹ ਨਹੀਂ। ਬਹੁਤੇ ਅਫਸਰ ਇਸ ਵੇਲੇ ਜ਼ਿਲ੍ਹਿਆਂ ਦੇ ਵਿੱਚ ਆਈਏਐਸ ਤੇ ਆਈਪੀਐਸ ਜਿਹੜੇ ਨੇ, ਉਹ ਸਾਰੇ ਗੈਰ ਪੰਜਾਬੀ ਲਾਏ ਨੇ। ਤੇ ਪਰਸੋਂ ਪੋਲੂ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ, ਜਿਹੜੀ ਬਹੁਤ ਅਹਿਮ ਸੰਸਥਾ, ਜਿਹਨੇ ਸਾਰੀ ਇੰਡਸਟਰੀ ਨੂੰ ਕੰਟਰੋਲ ਕਰਨਾ, ਜਿਹਨੇ ਸਾਰੀ ਇੰਡਸਟਰੀ ਦਾ ਵਾਤਾਵਰਣ ਨੂੰ ਬਚਾਉਣ ਵਾਸਤੇ ਉਹਦੇ 'ਚ ਉਹਦੇ ਕੋਲ ਬਹੁਤ ਵੱਡੇ ਅਧਿਕਾਰ ਆ। ਇੱਕ ਰੀਨਾ ਗੁਪਤਾ, ਇੱਕ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਕੋਈ ਸਕੱਤਰ ਸਕੁੱਤਰ, ਉਹਨੂੰ ਕੇਜਰੀਵਾਲ ਨੇ ਭਗਵੰਤ ਮਾਨ ਨੂੰ ਹੁਕਮ ਕਰਕੇ ਲਗਵਾਤਾ। ਇੱਕ ਕੋਈ ਲਾਰਜ ਇੰਡਸਟਰੀਅਲ ਬੋਰਡ, ਜਿਹੜੇ ਇੰਡਸਟਰੀ ਨੂੰ ਸਾਰਾ ਦੇਖਣਾ, ਦੀਪਕ ਚੌਹਾਨ, ਕੋਈ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ, ਕੋਈ ਸੰਦੀਪ ਪਾਠਕ ਦਾ ਪੀਏ, ਉਹਨੂੰ ਲਿਆ ਕੇ ਇੱਥੇ ਚੇਅਰਮੈਨ ਬਣਾ ਦਿੱਤਾ। ਸੋ ਤੁਸੀਂ ਇਹ ਸਮਝਣ ਦੀ ਕੋਸ਼ਿਸ਼ ਕਰੋ ਕਿ ਇਹ ਹੁਣ ਮੁਕੰਮਲ ਤੌਰ ਤੇ ਸਿੱਧੇ ਲੁੱਟਣ ਤੇ ਆ ਗਏ ਨੇ ਪੰਜਾਬ ਨੂੰ। ਔਰ ਇਹ ਜਿਹੜਾ ਲੈਂਡ ਦੀ ਮਾਫੀਆ ਦੀ ਮੈਂ ਗੱਲ ਕੀਤੀ, ਇਹ ਚੌਵੀ ਹਜ਼ਾਰ ਕੋਈ ਰਕਬਾ ਏਕੜ ਘੱਟ ਨਹੀਂ ਹੁੰਦਾ। ਇਹਦੇ ਨਾਲ ਜਿੱਦਾਂ ਪਹਿਲਾਂ ਕਿਹਾ ਗਿਆ, ਜਗਰੂਪ ਸਿੰਘ ਹੁਣੀ ਕਹਿ ਰਹੇ ਸੀਗੇ, ਇਹ ਪੰਜਾਬ ਸਰਕਾਰ ਕੋਲ ਤਾਂ ਪੈਸਾ ਹੈ ਨਹੀਂਗਾ, ਉਹ ਤਾਂ ਤਨਖਾਹ ਨਹੀਂ ਦੇ ਸਕਦੇ। ਉਹਨਾਂ ਨੇ ਇਹਦੀ ਇੱਕ ਹੁਸ਼ਿਆਰੀ ਨਾਲ ਕੱਢ ਲਈ, ਨੋਟੀਫਿਕੇਸ਼ਨ ਵਿੱਚ ਲਿਖਿਆ ਵਾ, ਕਿਉਂਕਿ ਅਸੀਂ ਲੈਂਡ ਐਕਵਾਇਰ ਨਹੀਂ ਕਰ ਸਕਦੇ, ਇਹਦੇ ਝਗੜੇ ਬੜੇ ਹੁੰਦੇ ਨੇ, ਇਹਦੀ ਲਿਟੀਗੇਸ਼ਨ ਪੈਦਾ ਹੋ ਜਾਂਦੀ ਹੈ, ਹਾਈ ਕੋਰਟ ਤੱਕ ਚੱਲ ਜਾਂਦਾ, ਸੁਪਰੀਮ ਕੋਰਟ, ਇਸ ਲਈ ਅਸੀਂ ਲੈਂਡ ਪੂਲਿੰਗ ਦਾ ਸੁਝਾਅ ਦੇ ਰਹੇ ਨੇ। ਅਰਬਨ ਸਟੇਟ ਬਣਾਉਣਗੇ, ਹੋ ਸਕਦਾ ਅਰਬਨ ਸਟੇਟ ਸਿਰੇ ਹੀ ਨਾ ਚੜੇ। ਆ ਆਪਾਂ ਇੱਕ ਵਾਰੀ ਪੰਜਾਬ ਸਰਕਾਰ ਨੇ ਮਹਾਰਾਜਾ ਰਣਜੀਤ ਰਣਜੀਤ ਸਿੰਘ ਫਿਲੌਰ ਦੇ ਕੰਢੇ ਦੇ ਉੱਤੇ ਸਤਲੁਜ ਦੇ ਨਵਾਂ ਸ਼ਹਿਰ ਉਸਾਰਨ ਦੀ ਗੱਲ ਕੀਤੀ ਸੀ, ਉਹ ਪ੍ਰਪੋਜ਼ਲ ਹੀ ਫੇਲ ਹੋ ਗਈ। ਇਸ ਕਰਕੇ ਅਗਰ ਬਣਾਉਣਗੇ ਵੀ ਤਾਂ ਦਸ ਪੰਦਰਾਂ ਸਾਲ ਦੀ ਖੇਡ ਹੈਗੀ ਆ। ਜਦ ਤੱਕ ਕਿਸਾਨ ਕੀ ਕਰੇਗਾ? ਉਹ ਆਪਣੇ ਬੱਚਿਆਂ ਨੂੰ ਕਿਵੇਂ ਪਾਲੇਗਾ? ਮਾਂ ਪਿਓ ਦਾ ਇਲਾਜ ਕਿਵੇਂ ਕਰਾਵੇਗਾ? ਆਪਣੇ ਬੱਚਿਆਂ ਨੂੰ ਪੜ੍ਹਾਊਗਾ ਕਿੱਦਾਂ? ਪਸ਼ੂਆਂ ਨੂੰ ਕਿੱਦਾਂ ਪਾਲੇਗਾ? ਦਸ ਸਾਲ ਬਾਅਦ ਜਾ ਕੇ ਉਹ ਤੁਹਾਨੂੰ ਬਣਦਾ ਜਿਹੜਾ ਹਿੱਸਾ ਡਿਵੈਲਪਮੈਂਟ ਦਾ, ਅਗਰ ਤੁਸੀਂ ਅੰਦਾਜ਼ੇ ਨਾਲ ਕਿ ਚਾਰ ਹਜ਼ਾਰ ਗਜ਼ ਤੁਸੀਂ ਜਗ੍ਹਾ ਦਿੱਤੀ ਆ, ਤੇ ਤੁਹਾਨੂੰ ਉਹ ਕਹਿਣਗੇ, ਚੰਗਾ ਜੀ, ਇੱਕ ਹਜ਼ਾਰ ਗਜ਼ ਅਸੀਂ ਤੁਹਾਨੂੰ ਲੈਂਡ ਪੂਲ ਦੇ ਵਿੱਚ ਦੇ ਦਾਂਗੇ। ਇਹ ਸਰਾਸਰ ਤੁਹਾਡੇ ਨਾਲ ਬਹੁਤ ਵੱਡਾ ਧੋਖਾ ਹੋਣ ਜਾ ਰਿਹਾ ਵਾ। ਜਿਹੜੇ ਕਿਸਾਨ, ਜਿੱਦਾਂ ਇਹਨਾਂ ਨੇ ਕਿਹਾ ਕਿ ਘਰਾਂ 'ਚ ਬੈਠੇ ਸੋਚਦੇ ਨੇ ਕਿ ਸਾਨੂੰ ਬਹੁਤ ਪੈਸੇ ਮਿਲ ਜਾਣਗੇ, ਉਹ ਬੜੀ ਵੱਡੀ ਗਲਤੀ ਦਾ ਇਸ ਵਕਤ ਸ਼ਿਕਾਰ ਨੇ। ਉਹਨਾਂ ਨੂੰ ਵੀ ਮੇਰੀ ਅਪੀਲ ਆ ਕਿ ਇਹ ਲੜਾਈ ਕਿਸੇ ਇੱਕ ਦੀ ਨਹੀਂਗੀ, ਇਹ ਕਿਸੇ ਇਹਨਾਂ ਦੀ ਨਹੀਂਗੀ, ਕਿਸੇ ਇੱਕ ਤੁਹਾਡੇ ਚੋਂ ਨਹੀਂ, ਉਹਦੀ ਨਹੀਂਗੀ, ਇਹ ਸਾਰੇ ਪੰਜਾਬ ਦੇ ਅਖਲਾਕੀ ਤੇ ਗੈਰਤਮੰਦ ਕਿਸਾਨਾਂ ਦੀ ਲੜਾਈ ਹੈ ਮੇਰੇ ਵੀਰੋ। ਇਸ ਲਈ ਤਗੜੇ ਹੋ ਕੇ ਜੋ ਵੀ ਤੁਸੀਂ ਕਹੋਗੇ ਇਸ ਮੁੱਦੇ ਦੇ ਉੱਤੇ, ਪਾਰਟੀ ਬਾਜ਼ੀ ਤੋਂ ਪਰੇ ਹਟ ਕੇ, ਸਾਡਾ ਕੋਈ ਪਾਰਟੀ, ਠੀਕ ਹੈ, ਅਸੀਂ ਪਾਰਟੀਆਂ ਨਾਲ ਤਾਲੁਕ ਰੱਖਦੇ ਹਾਂ, ਲੇਕਿਨ ਜਦੋਂ ਪੰਜਾਬ ਦੀ ਗੱਲ ਆਉਂਦੀ ਆ, ਫਿਰ ਬਾਕੀ ਸਭ ਕੁਝ ਪਿੱਛੇ ਹੋਣਾ ਚਾਹੀਦਾ ਵਾ। ਸੋ ਅਸੀਂ, ਤੁਸੀਂ ਕੋਈ ਪੱਕਾ ਮੋਰਚਾ ਲਾਉਂਦੇ ਹੋ, ਅਸੀਂ ਤੁਹਾਡਾ ਸਾਥ ਦਿਆਂਗੇ, ਸਹਿਯੋਗ ਦਿਆਂਗੇ। ਅਗਰ ਤੁਸੀਂ ਕੋਈ ਹੋਰ ਤਰੀਕੇਕਾਰ ਸੰਘਰਸ਼ ਦਾ ਲੱਭਦੇ ਹੋ, ਅਸੀਂ ਸਾਰੇ ਤੁਹਾਡੇ ਨਾਲ ਦਿਆਂਗੇ। ਕੈਪਟਨ ਸੰਦੀਪ ਸਿੰਘ ਸੰਧੂ, ਜਿਹੜੇ ਦਾਖੇ ਤੋਂ ਇਲੈਕਸ਼ਨ ਲੜੇ, ਉਹ ਮੇਰੇ ਨਾਲ ਅੱਜ ਇੱਥੇ ਪਹੁੰਚੇ ਹੋਏ ਨੇ। ਜੱਗਾ ਹਿੱਸੋਵਾਲ, ਜਿਹੜੇ ਫਾਰਮਰ ਐਕਸ ਐਮਐਲਏ ਜਗਰਾਉਂ ਤੋਂ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਸੋ ਦੋਸਤੋ, ਮੈਂ ਤਾਂ ਇਹ ਸਿਰਫ ਤੁਹਾਨੂੰ ਕਹਿਣ ਆਇਆ, ਮੈਂ ਇਹਨਾਂ ਦੇ ਨਾਲ ਕੰਮ ਕਰਕੇ ਦੇਖਿਆ, ਬਿਲਕੁਲ ਫਰਜ਼ੀ, ਝੂਠੇ, ਮਕਾਰ, ਬੇਈਮਾਨ, ਇਹਨਾਂ ਦਾ ਕੋਈ ਦੀਨ ਨਹੀਂ ਹੈ, ਕੋਈ ਮਜ਼ਹਬ ਨਹੀਂ ਹੈ। ਔਰ ਸਾਡਾ ਪੰਜਾਬ ਇਹਨਾਂ ਨੇ ਦਿੱਲੀ ਦੇ ਹਵਾਲੇ ਕਰਤਾ। ਤੁਸੀਂ ਮੈਨੂੰ ਦੱਸੋ, ਭਗਵੰਤ ਮਾਨ ਨੂੰ ਕਿਸਾਨਾਂ ਦੇ ਅੰਦੋਲਨ ਨੂੰ ਖਦੇੜਨ ਦੀ ਕੀ ਲੋੜ ਸੀਗੀ? ਕੋਈ ਲੋੜ ਨਹੀਂ ਸੀ, ਉਹਦੀ ਤਾਂ ਲੜਾਈ ਨਹੀਂ ਸੀ। ਕੈਪਟਨ ਅਮਰਿੰਦਰ ਸਿੰਘ ਨੇ ਪੰਜ ਸਾਲ ਇੱਥੇ ਰਾਜ ਕੀਤਾ, ਕਿਸੇ ਕਿਸਾਨ ਨੂੰ ਕੋਈ ਰੋਕਿਆ ਨਹੀਂਗਾ, ਦਿੱਲੀ ਜਾਣਾ ਸੀ ਦਿੱਲੀ ਚਲੇ ਜਾਓ। ਲੇਕਿਨ ਇਸ ਨੇ ਬੀਜੇਪੀ ਦੀ ਕੇਂਦਰ ਦੀ ਸਰਕਾਰ ਦੇ ਕਹਿਣ ਦੇ ਉੱਤੇ ਤੁਹਾਡਾ ਅੰਦੋਲਨ ਉੱਥੇ ਖਨੌਰੀ ਤੇ ਜਿਹੜਾ ਉੱਥੇ ਸ਼ੰਭੂ ਦਾ ਸੀ, ਉਹ ਖਦੇੜਿਆ, ਔਰ ਖਦੇੜਿਆ ਵੀ ਬੜਾ ਬੇਇੱਜ਼ਤ ਕਰਕੇ।
ਬੁਲਡੋਜ਼ਰ ਚਲਾ ਕੇ, ਜੇਸੀਬੀ ਮਸ਼ੀਨਾਂ ਚਲਾ ਕੇ, ਸਿਰਫ ਤੁਹਾਨੂੰ ਸੰਕੇਤ ਦੇਣ ਵਾਸਤੇ ਕਿ ਅਸੀਂ ਉਹਨਾਂ ਦੇ ਜੋ ਹੁਕਮ ਉਹ ਦਿੱਲੀੋਂ ਦੇਣਗੇ, ਅਸੀਂ ਲਾਗੂ ਕਰਾਂਗੇ। ਔਰ ਇਸ ਤੋਂ ਪਹਿਲਾਂ ਸਾਡੇ ਸਿੱਖ ਨੌਜਵਾਨਾਂ ਨੂੰ ਐਨਐਸਏ ਲਾ ਕੇ, ਯੂਆਪਾ ਲਾ ਕੇ ਦੇਸ਼ ਦੀਆਂ ਬਾਹਰ ਦੂਰ ਦਰਾਡੇ ਜੇਲ੍ਹਾਂ ਵਿੱਚ ਰੱਖਿਆ। ਇਹ ਸਾਰਾ ਵਿਉਂਤਬੰਦੀ ਦੇ ਨਾਲ ਉੱਥੋਂ ਹੋ ਰਿਹਾ ਵਾ। ਔਰ ਅੱਜ ਪੰਜਾਬ ਦਾ ਹੋਮ ਡਿਪਾਰਟਮੈਂਟ, ਜਿਹੜੀ ਪੁਲਿਸ ਹੈ, ਉਹ ਭਗਵੰਤ ਮਾਨ ਠੀਕ ਹੈ ਬੈਠਾ ਉੱਥੇ ਇੱਕ ਜਿਵੇਂ ਕਹਿੰਦੇ ਹੁੰਦੇ ਇੱਕ ਮੁੱਖ ਮੰਤਰੀ ਦੇ ਅਹੁਦੇ ਉੱਤੇ, ਲੇਕਿਨ ਚਲਾਇਆ ਸਾਰਾ ਕੁਝ ਦਿੱਲੀੋਂ ਜਾ ਰਿਹਾ। ਜਦ ਡੀਜੀਪੀ ਜਦ ਡੀਜੀਪੀ ਨਹੀਂ ਇਹਨਾਂ ਦਾ, ਜਦ ਚੀਫ ਸੈਕਟਰੀ ਇਹਨਾਂ ਦਾ, ਤੇ ਪੰਜਾਬ ਇਹ ਕਿਵੇਂ ਚਲਾ ਲੈਣਗੇ? ਇਹ ਸਾਰਾ ਕੁਝ ਹੁਣ ਇੱਕ ਤਾਂ ਦੋ ਤਰੀਕੇ ਨਾਲ, ਇੱਕ ਤਾਂ ਕੇਜਰੀਵਾਲ ਉਹਨਾਂ ਨੇ ਸਾਰਾ ਜਿਹੜਾ ਇਨਡਾਇਰੈਕਟ ਕਬਜ਼ਾ ਕਰ ਲਿਆ ਪੰਜਾਬ ਤੇ, ਤੇ ਇੱਕ ਤੋਂ ਡੂੰਘੀ ਸਾਜ਼ਿਸ਼ ਦੇ ਤਹਿਤ ਜਿਹੜੀ ਡੀਪ ਸਟੇਟ ਕਹਿੰਦੇ ਨੇ ਜਿਹਨੂੰ, ਇੱਕ ਘੜੀ ਹੋਈ ਪੁਰਾਣੀ ਨੀਤੀ ਪੰਜਾਬ ਦੇ ਖਿਲਾਫ, ਚਾਹੇ ਉਹ ਜੰਮੂ ਕਸ਼ਮੀਰ ਦੇ ਖਿਲਾਫ, ਘੱਟ ਗਿਣਤੀਆਂ ਸਟੇਟਾਂ ਦੇ ਖਿਲਾਫ, ਘੱਟ ਗਿਣਤੀ ਲੋਕਾਂ ਦੇ ਖਿਲਾਫ, ਇਹ ਸਾਰਾ ਕੁਝ ਉਹਦੇ ਤਹਿਤ ਉੱਥੋਂ ਚਲਾਇਆ ਜਾ ਰਿਹਾ।
ਸਲੂਟ ਆ ਅਜਿਹੇ ਲੀਡਰਾਂ ਨੂੰ, ਕਾਂਗਰਸੀ ਲੀਡਰ ਨੇ ਪਰ ਸੁਖਪਾਲ ਸਿੰਘ ਖਹਿਰਾ ਨੇ, ਪਰ ਇਸ ਬੰਦੇ ਨੇ ਹਮੇਸ਼ਾ ਹੀ ਪੰਜਾਬ ਦੇ ਭਲੇ ਦੀ ਅਤੇ ਸਿੱਖ ਕੌਮ ਦੀ ਗੱਲ ਕੀਤੀ ਹੈ। ਅੰਮ੍ਰਿਤਪਾਲ ਸਿੰਘ ਦੀ ਗੱਲ ਹੋਵੇ, ਕਿਸੇ ਲੀਡਰ ਨੇ ਪੰਜਾਬ ਦੇ ਵਿੱਚੋਂ ਨਹੀਂ ਕੀਤੀ, ਚਾਹੇ ਉਹ ਕਾਂਗਰਸੀ ਹੋਵੇ, ਚਾਹੇ ਉਹ ਝਾੜੂ ਪਾਰਟੀ ਦਾ ਹੋਵੇ। ਚਾਹੇ ਗੱਲ ਹੋਵੇ ਪੰਜਾਬ ਦੇ ਪਾਣੀਆਂ ਦੀ, ਪੰਜਾਬ ਦੀ ਧਰਤੀ ਦੀ, ਪੰਜਾਬ ਦੀ ਬੋਲੀ ਦੀ ਜਾਂ ਪੰਜਾਬ ਦੇ ਹੱਕਾਂ ਦੀ, ਕੋਈ ਲੀਡਰ ਅੱਜ ਦੀ ਤਰੀਕ ਦੇ ਵਿੱਚ ਖੁੱਲ੍ਹ ਕੇ ਨਹੀਂ ਬੋਲਦਾ, ਕਿਉਂਕਿ ਜਿਹੜਾ ਬੋਲਦਾ ਹੈ ਉਸ ਨੂੰ ਚੱਕ ਕੇ ਜੇਲ੍ਹ ਦੇ ਵਿੱਚ ਡੱਕ ਦਿੱਤਾ ਜਾਂਦਾ ਹੈ। ਤੁਸੀਂ ਸਰਕਾਰ ਦੇ ਖਿਲਾਫ ਇੱਕ ਸ਼ਬਦ ਬੋਲੋ, ਤੁਹਾਡੇ ਉੱਤੇ ਐਨ ਐਸ ਏ, ਯੂਏਪੀਏ, ਦੇਸ਼ ਧਰੋਹੀ, ਤੁਹਾਨੂੰ ਪਾਕਿਸਤਾਨ ਦਾ ਜਸੂਸ ਬਣਾ ਕੇ ਪੇਸ਼ ਕਰ ਦਿੱਤਾ ਜਾਂਦਾ ਹੈ। ਅਜਿਹੇ ਸਮੇਂ ਦੇ ਵਿੱਚ ਇੱਕੋ ਲੀਡਰ ਹੈ ਸਰਦਾਰ ਸੁਖਪਾਲ ਸਿੰਘ ਖਹਿਰਾ, ਜਿਹੜਾ ਕਿਸਾਨਾਂ ਦੇ ਨਾਲ ਵੀ ਖੜਿਆ, ਸਿੱਖ ਕੌਮ ਦੇ ਨਾਲ ਵੀ ਖੜਿਆ ਔਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਵੀ ਗੱਲ ਕਰਦੇ ਨੇ। ਸੋ ਅਜਿਹੇ ਲੀਡਰ ਨੂੰ ਸਲੂਟ ਹੈ। ਇਹ ਖਬਰ ਸਾਡੀ ਆਉਂਦੀ ਹੈ ਅਮਰੀਕਾ ਤੋਂ। ਦੋਸਤੋ, ਅਮਰੀਕਾ ਦੇ ਵਿੱਚ ਸਿੱਖਾਂ ਵਾਸਤੇ ਇੱਕ ਵੱਡੀ ਖੁਸ਼ਖਬਰੀ ਵੀ ਸਾਹਮਣੇ ਆ ਰਹੀ ਹੈ ਜਾਂ ਅਮਰੀਕਾ ਸਿੱਖਾਂ ਦੇ ਨਾਲ ਖੇਡ ਰਿਹਾ ਹੈ, ਇਸ ਚੀਜ਼ ਦਾ ਅਜੇ ਸਹੀ ਪਤਾ ਨਹੀਂ ਲੱਗ ਪਾਇਆ, ਕਿਉਂਕਿ ਪਿਛਲੇ ਸਮੇਂ ਦੌਰਾਨ ਲਾਸ ਐਂਜਲਸ ਦੇ ਵਿੱਚ refrandam ਦੀਆਂ ਵੋਟਾਂ ਹੋਈਆਂ। ਇਸ ਤੋਂ ਇਲਾਵਾ ਹੁਣ ਵਾਸ਼ਿੰਗਟਨ ਡੀਸੀ ਦੇ ਵਿੱਚ ਸਤਾਰਾਂ ਅਗਸਤ ਨੂੰ ਵੋਟਾਂ ਪੈਣ ਵਾਲੀਆਂ ਨੇ। ਪਰ ਅਮਰੀਕਾ ਅੱਜ ਦੀ ਤਰੀਕ ਦੇ ਵਿੱਚ ਭਾਰਤ, ਪਾਕਿਸਤਾਨ ਅਤੇ ਚਾਈਨਾ ਦੇ ਕੰਢੇ ਦੇ ਉੱਤੇ ਇੱਕ ਨਵਾਂ ਦੇਸ਼ ਬਣਾਉਣ ਦੀ ਸੋਚ ਰਿਹਾ ਹੈ। ਕੀ ਭਾਰਤ ਦੇ ਟੁਕੜੇ ਕਰਕੇ ਉਹ ਨਵਾਂ ਦੇਸ਼ ਬਣਾਊਗਾ ਜਾਂ ਚੀਨ ਤੋਂ ਜਾਂ ਪਾਕਿਸਤਾਨ ਤੋਂ ਹਿੱਸਾ ਲੈ ਕੇ ਇੱਕ ਨਵਾਂ ਦੇਸ਼ ਬਣਾਊਗਾ, ਇਸ ਦੇ ਬਾਰੇ ਕੋਈ ਜਾਣਕਾਰੀ ਅਜੇ ਤੱਕ ਸਾਂਝੀ ਨਹੀਂ ਕੀਤੀ ਗਈ। ਕੇਵਲ ਇੱਕ ਗੱਲ ਕਹਿਣਾ ਚਾਹੂੰਗਾ, ਦੇਸ਼ ਜਿੰਨਾ ਵੱਡਾ ਹੁੰਦਾ ਹੈ ਉਨਾ ਹੀ ਜ਼ਿਆਦਾ ਤਾਕਤਵਰ ਹੁੰਦਾ ਹੈ। ਅਮਰੀਕੇ ਦਾ ਅਮਰੀਕਾ ਦਾ ਜਿਹੜਾ ਖੇਤਰਫਲ ਹੈ ਉਹ ਵੱਡਾ ਹੈ ਔਰ ਪੂਰੀ ਦੁਨੀਆ ਦੇ ਵਿੱਚ ਤਾਕਤਵਰ ਹੈ। ਰਸ਼ੀਆ ਪੂਰੀ ਦੁਨੀਆ ਦੇ ਵਿੱਚ ਤਾਕਤਵਰ ਹੈ, ਚਾਈਨਾ ਪੂਰੀ ਦੁਨੀਆ ਦੇ ਵਿੱਚ ਤਾਕਤਵਰ ਹੈ। ਇਹਨਾਂ ਤੋਂ ਇਲਾਵਾ ਜਿਹੜਾ ਭਾਰਤ ਦਾ ਨਕਸ਼ਾ ਹੈ ਇਹ ਵੀ ਬਹੁਤ ਵੱਡਾ ਖੇਤਰਫਲ ਹੈ ਔਰ ਇਸ ਕਰਕੇ ਭਾਰਤ ਵੀ ਦੁਨੀਆ ਦੇ ਵਿੱਚ ਆਪਣੀ ਪਹਿਚਾਣ ਬਣਾ ਰਿਹਾ ਹੈ। ਪਰ ਕੀ ਇਸ ਤੋਂ ਇਲਾਵਾ ਜੇ ਇੱਕ ਹੋਰ ਛੋਟਾ ਜਿਹਾ ਦੇਸ਼ ਇੱਥੇ ਬਣਦਾ ਹੈ, ਭਾਰਤ ਪਾਕਿਸਤਾਨ ਦੇ ਵਿੱਚੋਂ ਕੁਝ ਹਿੱਸੇ ਲੈ ਕੇ ਆਪਾਂ ਇੱਕ ਨਵਾਂ ਦੇਸ਼ ਬਣਾ ਦਿੰਦੇ ਹਾਂ, ਕੀ ਉਹ ਛੋਟਾ ਜਿਹਾ ਦੇਸ਼ ਵੀ ਅਮਰੀਕਾ ਜਿੰਨਾ ਤਾਕਤਵਰ ਹੋ ਸਕਦਾ? ਕੀ ਉਹ ਛੋਟਾ ਜਿਹਾ ਦੇਸ਼ ਪੂਰੀ ਦੁਨੀਆ ਦੇ ਉੱਤੇ ਰਾਜ ਕਰ ਸਕਦਾ? ਇਸ ਦੇ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਮਿਲਾਂਗੇ ਇੱਕ ਹੋਰ ਨਵੇਂ ਵੀਡੀਓ, ਨਵੀਂ ਜਾਣਕਾਰੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।